ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਪੈਲ ਦਾਣਾ ਮੰਡੀ ਪੱਲਾ ਏਜੰਸੀ Farmtrac ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ Farmtrac power Max 6055 E-crt T20 gearbox ਦੀ। ਇਹ ਦੋ ਤਰ੍ਹਾਂ ਦਾ ਟਰੈਕਟਰ ਆਉਂਦਾ CRDI engine ਦੇ ਵਿੱਚ, ਜੋ ਹੁਣ 60 ਪਾਵਰ ਦੇ ਟਰੈਕਟਰ ਨੇ, ਤੁਹਾਨੂੰ ਪਤਾ ਹੀ ਆ, CRDI ਕਰਤੇ ਸਾਰੇ। ਇੱਕ ਵਰਲਡ ਮੈਕਸ ਸੀਰੀਜ਼ ਦੇ ਵਿੱਚ, ਇੱਕ ਆ ਪਹਿਲਾਂ ਦੀ ਤਰ੍ਹਾਂ ਹੀ, ਕਿਉਂਕਿ ਕਿਸਾਨ ਇਹ ਲੁੱਕ ਨੂੰ ਵਾਹਵਾ ਪਸੰਦ ਕਰਦੇ ਨੇ। ਇਹਦੇ ਵਿੱਚ ਜ਼ਿਆਦਾ ਛੇੜਛਾੜ ਨਹੀਂ ਕਰੀ, ਸਿਰਫ ਇੰਜਣ ਦੇ ਵਿੱਚ CRDI ਕਰਤਾ ਤੇ ਬਾਕੀ ਦਾ ਟਰੈਕਟਰ ਉਹ ਉੱਦਾਂ ਹੀ ਆ। ਆਪਾਂ ਤੁਹਾਨੂੰ ਦਿੰਨੇ ਆ ਵਿਸਤਾਰ ਨਾਲ ਜਾਣਕਾਰੀ, ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿੱਥੇ ਵੀਰੋ ਤੁਸੀਂ 5000 ਤੇ ਪਹੁੰਚਾਇਆ, ਆਪਾਂ 10,000 ਤੇ ਪਹੁੰਚਾਓ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਆਪਾਂ ਨੂੰ ਹੌਸਲਾ ਮਿਲਦਾ। ਤੇ ਆਓ ਵਧਦੇ ਹਾਂ ਵੀਡੀਓ ਵੱਲ। ਹਾਂਜੀ ਕਿਸਾਨ ਵੀਰੋ, ਆਪਾਂ ਪਹਿਲਾਂ ਗੱਲ ਕਰਦੇ ਹਾਂ ਤੇ ਇੰਜਣ ਬਾਰੇ। Farmtrac 6055 E-crt, ਇਹਦਾ 60 HP ਦਾ ਇੰਜਣ ਆ। ਆ ਇੰਜਣ ਦੀ 60 HP ਦੀ ਬ੍ਰਾਂਡਿੰਗ ਵੀ ਦਿੱਤੀ ਹੋਈ ਆ। ਇਹ 2000 RPM rated ਤੇ 260 ਨਿਊਟਨ ਮੀਟਰ ਦਾ ਟਾਰਕ ਪ੍ਰੋਡਿਊਸ ਕਰਦਾ। ਤੇ ਜਿਹਦਾ CC ਦੀ ਗੱਲ ਕਰੀਏ ਤਾਂ 3682 CC ਦਾ ਇਹਦਾ ਇੰਜਣ ਆ। ਤੇ ਹੁਣ ਆਪਾਂ ਫਰੰਟ ਤੇ ਚੱਲ ਕੇ ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਫਿਰ ਟਾਪਾ ਚੱਕ ਵੀ ਦਿਖਾਵਾਂਗੇ। ਜੇ ਸਾਹਮਣੇ ਦੇਖਿਆ ਜਾਵੇ ਤਾਂ ਬੜੀ ਸੋਹਣੀ ਲੁੱਕ ਆ, Farmtrac ਦੀ ਬ੍ਰਾਂਡਿੰਗ ਦੀ ਦਿੱਤੀ ਹੋਈ ਆ, Farmtrac power Max 6055। ਤੇ ਥੱਲੇ ਬੜੀ ਸੋਹਣੀ ਗ੍ਰਿਲ ਆ ਤੇ ਪਹਿਲਾਂ ਦੀ ਤਰ੍ਹਾਂ ਹੀ ਹੈ ਤੇ ਇਹਨਾਂ ਨਾਲ ਛੇੜਛਾੜ ਨਹੀਂ ਹੋਈ ਜ਼ਿਆਦਾ, ਤੁਹਾਨੂੰ ਦੱਸਿਆ। ਇੱਕ ਹੋਰ ਤੁਹਾਨੂੰ ਦੱਸ ਦਈਏ, ਇਹ ਟਰੈਕਟਰ ਸਾਰੇ ਦਾ ਸਾਰਾ ਪੂਰਾ ਲੋਹੇ ਦਾ ਬਣਿਆ ਹੋਇਆ, ਇਹਦੇ ਵਿੱਚ ਕਿਤੇ ਵੀ ਪਲਾਸਟਿਕ ਯੂਜ਼ ਨਹੀਂ ਕੀਤਾ ਹੋਇਆ ਕੰਪਨੀ ਨੇ। ਤੇ ਇਹਦੇ ਬੰਪਰ ਦੀ ਗੱਲ ਕਰੀਏ, ਬੜਾ ਹੀ ਸ਼ਾਨਦਾਰ ਕੰਪਨੀ ਬੰਪਰ ਦੇ ਰਹੀ ਆ, ਸੋਹਣਾ ਵੀ ਬਹੁਤ ਲੱਗਦਾ ਤੇ ਨਾਲੇ ਮੂਹਰੇ ਟੋ ਕਰਨ ਨੂੰ ਹੁੱਕ ਦਿੱਤੀ ਹੈ, ਜੇ ਕਿਤੇ ਆਪਣਾ ਟਰੈਕਟਰ ਧੁੱਸ ਵਗੈਰਾ ਜਾਵੇ ਤੇ ਕੰਨੇ ਕੁੰਨੇ ਟਰਾਲੀ ਦੇ ਹੁੰਦਾ ਜਿਵੇਂ। ਤੇ ਇਹਦਾ 80 ਕਿਲੋ ਦਾ weight ਆ ਤੇ ਵੇਟਾਂ ਦਾ ਕੰਮ ਵੀ ਕਰਦਾ। ਤੇ ਇਹਦਾ ਸਾਹਮਣੇ ਵਾਲਾ ਹਿੱਸਾ ਐਡਜਸਟੇਬਲ ਹਿੱਸਾ ਫਰੰਟ, ਸੌਰੀ ਮੈਨੂੰ ਥੋੜ੍ਹੀ ਜਿਹੀ ਖਾਂਸੀ ਆ, ਬਿਮਾਰ ਸੀ ਮੈਂ, ਇਸੇ ਕਰਕੇ ਵੀਡੀਓ ਨਹੀਂ ਪਾ ਸਕਿਆ। ਤੇ ਜੇ ਫਰੰਟ ਟਾਇਰਾਂ ਦੀ ਗੱਲ ਕਰੀਏ ਤਾਂ 750 16 ਦੇ ਇਹਦਾ ਫਰੰਟ ਟਾਇਰ ਆਉਂਦਾ ਤੇ ਡਿਊਲ ਐਕਟਿੰਗ ਸਟੀਅਰਿੰਗ ਬਾਲ ਆਉਂਦਾ ਇਹਦੇ ਵਿੱਚ, ਆਹ ਜੈਕ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਡਬਲ ਆਉਂਦਾ। ਤੇ ਉਦੋਂ ਬਾਅਦ ਆ ਜਾਂਦੇ ਆਪਾਂ ਇੰਜਣ ਕੰਨੀ। ਹਾਂਜੀ ਕਿਸਾਨ ਵੀਰੋ, ਆਹ ਦਿਖਾਉਂਦੇ ਤੁਹਾਨੂੰ ਇੰਜਣ ਬਾਰੇ। ਜਿਹੜਾ ਇੱਥੇ ਪਹਿਲਾਂ ਪੰਪ ਹੁੰਦਾ ਸੀ, ਉਹਦੇ ਵਿੱਚੋਂ ਚਾਰ ਨਿਊਜ਼ਲਾਂ ਨੂੰ ਪਾਈਪਾਂ ਜਾਂਦੀਆਂ ਸੀ। ਹੁਣ ਆਹ ਪੰਪ ਛੋਟਾ ਜਿਹਾ ਲਗਾਤਾ, ਇਹਦੇ ਵਿੱਚੋਂ ਸਿਰਫ ਦੋ ਹੀ ਲਾਈਨਾਂ ਜਾਂਦੀਆਂ ਨੇ। ਤੇ ਆਹ ਆ ਗਿਆ ਕਾਮਨ ਰੇਲ ਡਾਇਰੈਕਟ ਇੰਜੈਕਟਰ, ਇਹ ਸਿੱਧਾ ਇੰਜੈਕਟਰਾਂ ਤੇ ਜਾਂਦਾ। ਜਿਹੜਾ ਪਹਿਲਾਂ ਨਿਊਜ਼ਲਾਂ ਤੇ ਪ੍ਰੈਸ਼ਰ ਪੈਂਦਾ ਸੀ, 250 ਤੇ 250 kg ਦੇ ਵਿਚਕਾਰ, ਤੇ ਹੁਣ ਉਹ ਵੱਧ ਕੇ 1500 ਬਾਰ ਦਾ ਹੋ ਗਿਆ। ਦੇਖ ਲਓ ਤੁਸੀਂ ਆਪੇ, ਕਿੱਥੇ 250, 280 ਤੇ ਕਿੱਥੇ ਹੁਣ 1500 ਬਾਰ ਦਾ। ਤੇ ਹਰ ਟਾਈਮ ਵੈਲਡ ਰਹਿੰਦਾ ਤੇ ਹਰ ਇੱਕ ਇੰਜੈਕਟਰ ਦੇ ਉੱਤੇ 1500 ਬਾਰ ਦਾ ਹੀ ਪ੍ਰੈਸ਼ਰ ਹਰ ਟਾਈਮ ਬਣਿਆ ਰਹਿੰਦਾ, ਵੈਲਡ ਰਹਿੰਦਾ, ਯਾਨੀ ਪ੍ਰੈਸ਼ਰ ਉੱਤੇ ਰਹਿੰਦਾ। ਆਪਾਂ ਦੇਸੀ ਭਾਸ਼ਾ ਕਹੀਏ ਵੀ 1500 ਦਾ ਜ਼ੋਰ ਨਾਲ ਸਪੀਡ ਨਾਲ ਤੇਲ ਜਾਂਦਾ। ਜਿਹੜੀਆਂ ਅਨਬਰਨ ਗੈਸਾਂ ਤੀ ਉਹ ਵੀ ਹੁਣ ਖਤਮ ਹੋ ਗਈਆਂ ਨੇ ਇਹਦੇ ਵਿੱਚ, ਉਹਨਾਂ ਨੂੰ ਵੀ ਫੂਕ ਦਿੰਦਾ। ਜਿਵੇਂ ਮਾੜਾ ਮੋਟਾ ਤੇਲ ਵੇਸਟ ਜਾਂਦਾ ਸੀ, ਉਹ ਵੀ ਵੇਸਟ ਨਹੀਂ ਜਾਂਦਾ, ਤੁਹਾਡੀ ਇੱਕ ਬੂੰਦ ਵੀ ਕੱਲੇ ਕੱਲੇ ਨੂੰ ਫੂਕ ਦਿੰਦਾ ਇਹ। ਤੇ ਆਹ ਦੇਖਿਆ ਜਾਵੇ ਤਾਂ ਡੀਜ਼ਲ ਫਿਲਟਰ ਲੱਗੇ ਆ, ਨਾਲ ਇਹਦੇ ਸੈਂਸਰ ਲੱਗੇ ਹੋਏ ਨੇ। ਤੇ ਆਹ ਵੀ ਡੀਜ਼ਲ ਫਿਲਟਰ ਆ, ਉੱਦਾਂ ਹੀ ਡਾਇਨਮੋ ਆ। ਆਹ ਸਾਈਡ ਤੇ ਬੈਟਰੀ ਆ ਜਾਂਦੀ ਆ। ਤੇ ਆਹ ਇਹਦਾ ਮੈਨੂੰ ਲੱਗਦਾ CPU ਆ, ਕਿਉਂਕਿ ਹੁਣ ਇਹਦੇ ਵਿੱਚ ਟਰੈਕਟਰ ਵਿੱਚ ਕੋਈ ਵੀ ਪ੍ਰੋਬਲਮ ਹੋਊਗੀ, ਸਿੱਧੀ ਤੁਹਾਡੀ ਡੈਸ਼ਬੋਰਡ ਤੇ ਇੰਸਟਰੂਮੈਂਟ ਕਲਸਟਰ ਤੇ ਤੁਹਾਨੂੰ ਦਿਖਾਈ ਦਊਗੀ। ਜੇ ਕੋਈ ਟਰੈਕਟਰ ਦੇ ਵਿੱਚ ਪ੍ਰੋਬਲਮ ਕੱਢੂਗਾ ਇਹ, ਉਹਦੇ ਨਾਲ ਤੁਹਾਨੂੰ ਬੁੱਕ ਦੇਣਗੇ, ਉਹਦਾ ਕੋਡ ਉੱਤੇ ਆ ਜਾਊਗਾ। ਉਹ ਕੋਡ ਬੁੱਕ ਨਾਲ ਮਿਲਾ ਕੇ ਪਤਾ ਲੱਗ ਜਾਊਗਾ ਵੀ ਕੀ ਪ੍ਰੋਬਲਮ ਆ, ਯਾਨੀ ਇਹ ਆਪਦੀ ਪ੍ਰੋਬਲਮ ਆਪੇ ਦੱਸੂਗਾ। ਹੁਣ ਲੋਕਾਂ ਦੀ ਤਾਂ ਨਹੀਂ ਚੇਂਜ ਕਰੀ ਕਿਉਂਕਿ ਪਸੰਦ ਕਰਦੇ ਨੇ ਕਿਸਾਨ, ਇਹਨੂੰ ਵਾਹਵਾ ਜ਼ਿਆਦਾ ਪਸੰਦ ਕਰਦੇ ਨੇ। ਤੇ ਹੁਣ ਆਪਾਂ ਇਹਦਾ ਚੱਕਦੇ ਹਾਂ ਢੱਕਣ, ਤੁਹਾਨੂੰ ਦਿਖਾਉਣੇ ਆ। ਤੇ ਆਹ ਖੋਲ੍ਹਿਆ, ਆਹ ਚੱਕਿਆ ਬਟਨ ਤੇ ਆਹ ਆਪਾਂ ਨੇ ਖੋਲ੍ਹਤਾ। ਦੇਖੋ ਕਿੱਦਾਂ ਸ਼ਾਨਦਾਰ ਕਾਰਾਂ ਦੀ ਤਰ੍ਹਾਂ ਖੁੱਲ੍ਹਿਆ ਇਹ, ਐਨ ਚੱਕਿਆ ਗਿਆ ਜਿਵੇਂ ਕਾਰ ਦੀ ਡਿੱਗੀ ਖੁੱਲ੍ਹਦੀ ਹੁੰਦੀ ਆ ਉੱਦਾਂ ਹੀ। ਆਹ ਜੈਕ ਦਿੱਤੇ ਹੋਏ ਨੇ, ਉੱਦਾਂ ਹੀ ਖੁੱਲ੍ਹਦਾ। ਤੇ ਸਾਹਮਣੇ ਦੇਖੀਏ ਆਪਾਂ, ਸਾਹਮਣੇ ਆਪਾਂ ਨੂੰ ਏਅਰ ਕਲੀਨਰ ਦਿਖਦਾ, ਜਿਹੜਾ ਪਹਿਲਾਂ ਟੇਢਾ ਕਰਕੇ ਪਾਇਆ ਹੋਇਆ ਸੀ, ਹੁਣ ਇਹ ਸਿੱਧਾ ਮੰਨ ਲਾ ਸਿੱਧਾ ਕਰਤਾ ਕੰਪਨੀ ਨੇ। ਤੇ ਨਾਲ ਇਹ ਫਲੀਟ ਗਾਰਡ ਦਿੱਤਾ ਹੋਇਆ। ਜੇ ਵੀ ਚੋਕ ਹੋਊਗਾ ਤਾਂ ਇਹਦੀ ਵੀ ਬੱਤੀ ਤੁਹਾਨੂੰ ਇੰਸਟਰੂਮੈਂਟ ਕਲਸਟਰ ਤੇ ਦਿਖਾਈ ਦੇਊਗੀ। ਤੇ ਉਦੋਂ ਥੱਲੇ ਪਿੱਛੇ ਵਧੀਆ ਅਲਮੂਨੀਅਮ ਦਾ ਰੇਡੀਏਟਰ ਆ ਤੇ ਆਹ ਇੰਟਰਕੂਲਿੰਗ ਦਾ ਵੀ ਦਿੱਤਾ ਹੋਇਆ ਵਿੱਚੇ ਸਿਸਟਮ ਸਾਰਾ, ਜੋ ਤੇਲ ਵਗੈਰਾ ਠੰਡਾ ਕਰਦਾ। ਤੇ ਆਹ ਇੰਟਰਕੂਲਿੰਗ ਦਾ ਟੈਂਕ ਆ ਗਿਆ ਤੇ ਉਹ ਸਟੀਅਰਿੰਗ ਦਾ ਆ ਗਿਆ। ਇੰਜਣ ਦੇਖ ਲਓ, ਬਾਹਲਾ ਇੰਜਣ ਦਾ ਛੇੜਛਾੜ ਨਹੀਂ ਹੋਈ। ਤੇ ਆਹ ਕੰਪਨੀ ਨੇ ਈਜ਼ੀਅਰ ਸਿਸਟਮ ਵੀ ਲਾਤਾ, ਢੋਲਕੀ ਲਾਤੀ ਜੇ ਆਪਾਂ ਕਹਿ ਦਈਏ ਵਿੱਚ। ਜਿਹੜੀਆਂ ਜ਼ਹਿਰੀਲੀਆਂ ਗੈਸਾਂ ਹੁੰਦੀਆਂ ਸੀ, ਬਰਨ ਕਰਦੀਆਂ ਸੀ, ਉਹਨਾਂ ਨੂੰ ਵਿੱਚ ਹੀ ਖਤਮ ਕਰ ਦਿੰਦੇ ਆ। ਜਿਹੜੀ ਆ ਢੋਲਕੀ ਲਾਤੀ ਤੇ ਬਾਹਰੇ ਆਪਣਾ ਕਾਲਾ ਧੂੰਆਂ ਨਹੀਂ ਦਿਖਾਈ ਦਊਗਾ ਤੁਹਾਨੂੰ, ਧੂੰਆਂ ਦਾ ਟਰੈਕਟਰ ਮਾਰਦੀ ਨਹੀਂ ਇਹ, ਬਹੁਤ ਮੱਧਮ ਜਿਹਾ ਸਾਫ਼ ਧੂੰਆਂ ਦਊਗਾ। ਯਾਨੀ ਈਜ਼ੀਅਰ ਸਿਸਟਮ ਲਾਤਾ, ਆਪਾਂ ਦੇਸੀ ਭਾਸ਼ਾ 'ਚ ਕਹੀਏ ਵੀ ਹੁਣ ਇਹ ਕਾਲਾ ਧੂੰਆਂ ਨਹੀਂ ਮਾਰੂਗਾ, ਜਿੰਨੀਆਂ ਜ਼ਹਿਰੀਲੀਆਂ ਗੈਸਾਂ ਦੀ ਵਿੱਚ ਹੀ ਖਤਮ ਕਰ ਦਿੰਦਾ। ਤੇ ਆਹ ਸਾਈਡ ਤੇ ਆਪਾਂ ਗੱਲ ਕਰਦੇ ਹਾਂ, ਵਧੀਆ ਸੋਹਣਾ ਸਲਾਂਸਰ ਲਾਇਆ। ਤੇ ਆਪਾਂ ਬੰਦ ਕਰ ਦਈਏ ਟਰੈਕਟਰ ਨੂੰ, ਵਿੱਚੋਂ ਤੁਹਾਨੂੰ ਕੋਈ ਦੇਖਦੇ ਸੋ ਨੂੰ।
ਤੇ ਵਧੀਆ ਸੋਹਣਾ ਸਲਾਂਸਰ ਲਾਇਆ ਕੰਪਨੀ ਨੇ, ਦੇਖੋ ਪਤਲਾ ਜਿਹਾ, ਉੱਤੇ ਸੇਫਟੀ ਗਾਰਡ ਵੀ ਦਿੱਤਾ ਵੀ ਹੱਥ ਲੱਗਣ ਤੋਂ। ਆ ਉਦਾਂ ਹੀ ਰੇਡੀਏਟਰ ਆ ਗਿਆ ਤੇ ਦੋ ਡਬਲ ਪੰਪ ਆਉਂਦੇ ਆ ਇਹਦੇ। ਸਟੀਅਰਿੰਗ ਦਾ ਪੰਪ ਅਲੱਗ ਆ ਤੇ ਲਿਫਟ ਦਾ ਪੰਪ ਅਲੱਗ ਆ, ਦੋਨੋਂ ਵੱਖਰੋ ਵੱਖਰੇ ਆਉਂਦੇ ਨੇ ਇਹਦੇ। ਪਹਿਲਾਂ ਦੀ ਤਰ੍ਹਾਂ ਇੰਜਣ ਆ, ਇੰਜਣ ਆਇਲ ਦਾ ਫਿਲਟਰ ਆ ਗਿਆ ਆ, ਹਾਈਡ੍ਰੋਲਿਕ ਦਾ ਫਿਲਟਰ ਆ ਗਿਆ ਤੇ ਆ ਸੇਫਟੀ ਗਾਰਡ ਦਿੱਤੇ ਨੇ ਕੰਪਨੀ, ਹੀਟ ਗਾਰਡ ਦਿੱਤੇ ਆ, ਬਹੁਤ ਵਧੀਆ ਹੀਟ ਗਾਰਡ ਦਿੱਤੇ ਆ। ਤੇ ਜੇ ਗੱਲ ਕਰੀਏ ਇਹਦੇ ਡੀਜ਼ਲ ਟੈਂਕ ਦੀ ਤਾਂ 60 ਲੀਟਰ ਦਾ ਇਹਦਾ ਡੀਜ਼ਲ ਟੈਂਕ ਆ ਤੇ ਬੜੇ ਸੋਹਣੇ ਇੰਡੀਕੇਟਰ ਦਿੱਤੇ ਆ। ਤੇ ਆਪਾਂ ਹੁਣ ਤੁਹਾਨੂੰ ਉੱਤੇ ਚੜ੍ਹ ਕੇ ਵੀ ਦਿਖਾਵਾਂਗੇ ਟਰੈਕਟਰ ਦੇ, ਨਾਲੇ ਦੱਸਦੇ ਆ ਗੇਅਰਾਂ ਬਾਰੇ। ਇੱਕ ਆਹ ਇਹਦੇ ਵਿੱਚ ਲਾਇਆ ਗਿਆ multi drive mode, boost, normal ਤੇ ਇਕੋ ਮੋਡ। ਇਹ ਕੀ ਆ, ਇਹਦੇ ਬਾਰੇ ਵੀ ਤੁਹਾਨੂੰ ਸਮਝਾਉਂਦੇ ਆ। ਇਹ ਮੰਨ ਲਾ ਤਿੰਨ ਤਰ੍ਹਾਂ ਦਾ ਟਰੈਕਟਰ ਆਪਾਂ ਕਹਿ ਸਕਦੇ ਆ, 60 ਹਾਰਸ ਪਾਵਰ ਦਾ, 55 ਦਾ, ਉਦੋਂ ਬਾਅਦ ਦੇ ਵਿੱਚ 50 ਦਾ ਰਹਿ ਜਾਂਦਾ ਜਾਂ 45 ਦਾ ਰਹਿ ਜਾਂਦਾ। ਜਿਹੋ ਜਿਹਾ ਤੁਸੀਂ ਕੰਮ ਲੈਣਾ ਉਹੋ ਜਿਹਾ ਹੀ ਇਹ ਤੇਲ ਖਾਊਗਾ, ਉਹੋ ਜਿਹੇ ਮੂਡ 'ਚ ਲਾ ਲਓ। ਜ਼ਿਆਦਾ ਤਕੜਾ ਕੰਮ ਕਰਨਾ, ਜਿਵੇਂ ਗੰਨੇ ਦੀ ਟਰਾਲੀ ਆ ਤਾਂ ਬੂਸਟ ਮੋਡ 'ਚ ਲੈ ਜਾਓ, ਤੇ ਖਾਲੀ ਆਉਣਾ ਤਾਂ ਨਾਰਮਲ 'ਚ ਲੈ ਆਓ ਜਾਂ ਇਕੋ 'ਚ ਲੈ ਆਓ। ਤੇ ਸੋਹਣੇ ਇੰਡੀਕੇਟਰ ਨੇ, ਬੜੇ ਖੁੱਲ੍ਹੇ ਮਰਗਿਆੜ ਨੇ, ਇੱਕ ਤੇ ਚਾਹੇ ਦੋ ਦੋ ਬੰਦੇ ਜਾਂ ਬਹਿ ਜਾਣ। ਤਾਂ ਹੀ ਤਾਂ ਕੰਪਨੀ ਐਵੇਂ ਤਾਂ ਨਹੀਂ Farmtrac ਨੂੰ ਝੋਟਾ ਮੰਨਦੇ ਲੋਕ। ਸਾਰਾ ਪੂਰੇ ਦਾ ਪੂਰਾ ਲੋਹੇ ਦਾ ਬਣਿਆ ਤੇ ਖੁੱਲ੍ਹੀ ਤੇ ਐਡਜਸਟੇਬਲ ਸੀਟ ਹੈ ਇਹਦੇ ਵਿੱਚ, ਆਰਾਮਦਾਇਕ। ਤੇ ਜੇ ਕਿ ਆਪਾਂ ਚੜ੍ਹਦੇ ਹਾਂ ਉੱਪਰ, ਦਿਖਾਉਂਦੇ ਆ ਤੁਹਾਨੂੰ ਮੀਟਰ ਹੁਣ, ਇੰਸਟਰੂਮੈਂਟਲ ਕਲਸਟਰ। ਜੇ ਆਪਾਂ ਇਹਦੇ ਡੈਸ਼ਬੋਰਡ ਦੀ ਗੱਲ ਕਰ ਲਈਏ ਪੰਜਾਬੀ ਭਾਸ਼ਾ ਦੇ ਵਿੱਚ, ਆਹ ਦੇਖੋ ਮਾੜਾ ਸਾਫ਼ ਕਰ ਲਈਏ, ਗਰਦੀ ਪਈ ਹੋਈ ਆ ਤੇ ਬੜਾ ਹੀ ਡਿਜੀਟਲ ਆਉਣ ਲੱਗ ਗਿਆ ਇਸ ਵਾਰ। ਤੇ ਆਹ ਦੇਖੋ ਸਾਰਾ ਕੁਛ ਇਹਦੇ ਵਿੱਚ ਆਊਗਾ। ਜੇ ਟਰੈਕਟਰ ਕੋਈ ਖਰਾਬੀ ਕੱਢੂਗਾ ਤਾਂ ਇੱਥੇ ਕੋਡ ਆ ਜਾਊਗਾ ਉਹਦਾ। ਉਹ ਕੋਈ ਤੁਹਾਨੂੰ ਬੁੱਕ ਦੇਣਗੇ, ਉਹ ਬੁੱਕ ਤੇ ਸਾਰਾ ਕੁਝ ਲਿਖਿਆ ਹੋਊਗਾ, ਉਹ ਕੋਡ ਨਾਲ ਮਿਲਾ ਕੇ ਪਤਾ ਲੱਗ ਜਾਊਗਾ ਵੀ ਕੀ ਪ੍ਰੋਬਲਮ ਆ, ਯਾਨੀ ਇਹ ਆਪਣੀਆਂ ਪ੍ਰੋਬਲਮਾਂ ਆਪੇ ਦੱਸੂਗਾ। ਆਪ ਚਾਰੇ ਤੇ ਇੰਡੀਕੇਟਰ ਦਾ ਬਟਨ ਆ ਗਿਆ, ਆਹ ਇੰਡੀਕੇਟਰ ਦੀ ਸੁੱਚ ਆ ਗਈ ਇੱਧਰ। ਆਹ ਦੇ ਡੈਸ਼ਬੋਰਡ ਤੇ ਵੀ ਦੇਖਦੇ ਨੇ, ਦੇਖੋ ਮੱਚਦੇ ਬਿਲਕੁਲ ਕਾਰਾਂ ਦੀ ਤਰ੍ਹਾਂ ਕਰਤਾ ਡੈਸ਼ਬੋਰਡ ਤੇ ਰੇਸ ਵਗੈਰਾ ਸਾਰਾ ਕੁਛ ਯਾਨੀ ਆਪ ਹੀ ਲੈਂਦਾ ਹੈ ਟਰੈਕਟਰ, ਆਪਣੀਆਂ ਪ੍ਰੋਬਲਮਾਂ ਆਪੇ ਦੱਸਦਾ। ਤੇ ਚਾਬੀ ਤੋਂ ਹੀ ਸਟਾਰਟ ਹੁੰਦਾ ਤੇ ਚਾਬੀ ਤੋਂ ਹੀ ਬੰਦ ਹੁੰਦਾ। ਆਹ ਸੁੱਚਾਂ ਵਗੈਰਾ ਆ ਗਈਆਂ ਤਾਂ ਤੁਹਾਨੂੰ ਪਤਾ ਹੀ ਆ। ਤੇ ਹੁਣ ਗੱਲ ਕਰਦੇ ਆ ਆਪਾਂ ਉਹ ਮੇਨ ਜਿਹੜਾ ਇਕੋ ਬੂਸਟ ਮੋਡ ਆ, ਆ ਗਿਆ ਉਹ। ਇਹ ਤੋਂ ਤਿੰਨ ਤਰ੍ਹਾਂ ਦਾ ਟਰੈਕਟਰ ਹੋ ਜਾਂਦਾ ਇਹ। ਬੂਸਟ, ਜਿਵੇਂ ਆਪਾਂ ਗੰਨੇ ਦੀ ਭਰੀ ਹੋਈ ਟਰਾਲੀ ਆ ਤਾਂ ਬੂਸਟ ਤੇ ਚਲਾਓ, ਉਦੋਂ ਬਾਅਦ ਦੇ ਵਿੱਚ ਖਾਲੀ ਕਰਕੇ ਆ ਕੇ ਚਾਹੇ ਨਾਰਮਲ ਤੇ ਆ ਜਾਓ ਚਾਹੇ ਇਕੋ ਤੇ ਆ ਜਾਓ। ਹਲ ਵਗੈਰਾ ਚਲਾਉਣੇ ਆ, ਸੁਪਰ ਸੀਡਰ ਤਾਂ ਬੂਸਟ ਤੇ, ਜਿਵੇਂ ਸੁਹਾਗਾ ਵਗੈਰਾ ਦਿੰਦੇ ਆ ਤਾਂ ਇਕੋ ਤੇ ਆ ਜਾਓ, ਕੋਈ ਨਹੀਂ ਘੱਟ ਤੇਲ ਖਾਊਗਾ, ਕਿਉਂਕਿ ਤੁਹਾਨੂੰ ਦੱਸਿਆ ਵੀ ਤਿੰਨ ਤਰ੍ਹਾਂ ਦਾ ਟਰੈਕਟਰ ਆ ਇਹ। ਤੇ ਜੇ ਗੱਲ ਕਰੀਏ ਇਹਦੇ ਗੇਅਰਾਂ ਦੀ ਤਾਂ ਪਹਿਲਾਂ ਦੀ ਤਰ੍ਹਾਂ ਹੀ ਇਹਦੇ ਗੇਅਰ ਆਉਂਦੇ ਆ।
ਆਹ ਹਾਈ ਲੋ ਆ ਗਿਆ ਮੇਰੇ ਸੱਜੇ ਪਾਸੇ, ਆਹ ਘੋੜਾ ਗੇਅਰ ਆ ਗਿਆ ਤੇ ਆਹ ਡਬਲ ਕਲੱਚ ਦੇਤਾ ਕੰਪਨੀ ਨੇ, ਜਿਹਦੇ ਨਾਲ ਕਲੱਚ ਪਲੇਟ ਦੀ ਲਾਈਫ ਬਹੁਤ ਜ਼ਿਆਦਾ ਵੱਧ ਜਾਂਦੀ ਆ। ਤੇ multi speed high reverse PTO ਆਉਂਦਾ ਇਹਦੇ ਵਿੱਚ, ਤਿੰਨੇ ਤਰ੍ਹਾਂ ਦਾ PTO ਦੇਖਣ ਨੂੰ ਮਿਲੂਗਾ। ਆ ਉਹਦਾ ਲੀਵਰ ਆ। ਤੇ ਖੱਬੇ ਪਾਸੇ ਦੀ ਗੱਲ ਕਰੀਏ ਤਾਂ ਆਹ ਗੇਅਰਾਂ ਦਾ ਲੀਵਰ ਆ, 1, 2, 3, 4, 16 ਫਾਰਵਰਡ, 4 ਰਿਵਰਸ। ਪਹਿਲਾਂ ਦੀ ਤਰ੍ਹਾਂ ਹੀ ਗੇਅਰ ਨੇ। ਜੇ ਸੈਂਕਰੋਮੈਕਸ ਗੇਅਰ ਕਰ ਦਿੰਦੀ ਕੰਪਨੀ ਇਹਦੇ ਵੀ, ਜਿਵੇਂ ਵਰਲਡ ਸੀਰੀਜ਼ ਵਾਲੇ ਦੇ ਨੇ, ਤਾਂ ਜ਼ਿਆਦਾ ਵਧੀਆ ਹੋਣਾ ਸੀ, ਕਾਰ ਵਾਂਗੂ ਪੈਂਦੇ। ਤੇ ਆਹ ਲਿਫਟ ਦੇ ਲੀਵਰ ਆ ਗਏ, ਆਹ ਡਰਾਫਟ ਕੰਟਰੋਲ ਦਾ ਆ ਗਿਆ, ਆਹ ਲਿਫਟ ਕੰਟਰੋਲ ਦਾ ਆ ਗਿਆ ਤੇ ਨਾਲ ਆਹ ਡਿਸਟ੍ਰੀਬਿਊਟਰਾਂ ਦਾ ਆ ਗਿਆ। ਆਪਾਂ ਤੁਹਾਨੂੰ ਦੱਸਤਾ ਸਾਰਾ। ਤੇ ਆਹ ਪੈਰਾਂ ਦੀ ਰੇਸ ਆ ਗਈ, ਬੜੀ ਵਧੀਆ ਰੇਸ ਆ ਇਹ। ਇਸ ਵੀ ਯਾਨੀ ਟਰੈਕਟਰ ਨੇ ਆਪਣੇ ਆਪ ਹੀ ਲੈਣੀ ਆ, ਯਾਨੀ ਜੇ ਆਪਾਂ ਕਹਿ ਦਈਏ ਆਪਣੀਆਂ ਚੀਜ਼ਾਂ, ਪ੍ਰੋਬਲਮ, ਸਾਰਾ ਕੁਝ ਤੁਹਾਨੂੰ ਆਪ ਹੀ ਦੱਸੂਗਾ। ਇਹਦੇ ਉੱਤੇ ਬਹਿ ਕੇ ਵਿਊ ਬਹੁਤ ਵਧੀਆ ਆਉਂਦਾ। ਪਤਲਾ ਜਿਹਾ ਸਲੈਂਸਰ ਲਾਇਆ ਕੰਪਨੀ ਨੇ, ਸਾਈਡ ਮਿਰਰ, ਯਾਨੀ ਬੜਾ ਵਧੀਆ ਆਰਾਮਦਾਇਕ ਆ। ਹੀਟ ਗਾਰਡ ਬਹੁਤ ਵਧੀਆ ਲੱਗੇ ਨੇ ਵੀ ਡਰਾਈਵਰ ਦੇ ਪੈਰਾਂ ਨੂੰ ਹੀਟ ਨਾ ਲੱਗੇ। ਤੇ ਹੁਣ ਆਪਾਂ ਚੱਲਦੇ ਆਂ ਬੈਕ ਸਾਈਡ, ਪਿੱਛੋਂ ਦਿਖਾਉਂਦੇ ਆ ਤੁਹਾਨੂੰ। ਦੇਖੋ, ਬੈਕ ਤੋਂ ਬੜਾ ਹੀ ਸੋਹਣਾ ਵਿਊ ਆਉਂਦਾ ਨੇ, ਸੋਹਣੇ ਇੰਡੀਕੇਟਰ ਲੱਗੇ ਹੋਏ ਆ, ਰਿਫਲੈਕਟਿਵ ਸੀਟ ਦੇ ਮਗਰ ਲਾਤਾ ਪਾਣੀ ਰੱਖਣ ਨੂੰ ਤੇ ਆ ਟੂਲ ਬਾਕਸ ਲਾਤਾ ਕੰਪਨੀ ਨੇ, ਡੰਡਾ ਵਗੈਰਾ, ਹੁੱਕ ਨਾਲ ਮਿਲਦੀ ਹੈ, ਸਾਰਾ ਕੁਝ ਆਪਣਾ ਨੂੰ। ਜਿਹਦੇ ਮਗਰਲੇ ਟਾਇਰਾਂ ਦੀ ਗੱਲ ਕਰ ਲਈਏ ਤਾਂ 16 ਨਾਲ 28 ਦੇ ਟਾਇਰ ਆਉਂਦੇ ਆ ਤੇ ਮੂਹਰਲੇ 750 16 ਦੇ ਗੁੱਡੀਅਰ ਦੇ ਟਾਇਰ ਆ ਇਹਦੇ। ਤੇ ਜੇ ਗੱਲ ਕਰੀਏ ਇਹਦੀ ਲਿਫਟ ਦੀ ਤਾਂ 2500 kg ਦੀ ਇਹਦੀ ਲਿਫਟ ਆਉਂਦੀ ਆ। ਤੇ ਜੇ ਆਹ ਲਿਫਟ ਆਰਮਾਂ ਵੀ ਦੇਖ ਲਓ ਤੁਸੀਂ, ਕਿੰਨੀਆਂ ਮੋਟੀਆਂ ਨੇ, ਇੰਨੀਆਂ ਕਿਸੇ ਟਰੈਕਟਰ ਦੀਆਂ ਹੁੰਦੀਆਂ ਨਹੀਂ। ਆਹ ਸੈੱਟ ਕਰਨ ਨੂੰ ਆਹ ਲਾਤੀਆਂ ਪਿੰਨਾਂ, ਜਿੱਥੇ ਵੀ ਤੁਸੀਂ ਸੈੱਟ ਕਰਨਾ ਇਹਦੇ ਨਾਲ ਕਰ ਸਕਦੇ ਹੋ। ਅੱਗੇ ਵਾਂਗੂ ਸੰਗਲਾਂ ਵਾਲਾ ਖੜਾ ਚੱਕਦਾ, ਉੱਥੇ ਆਪਦੀ ਪਿੰਨ ਪਾ ਲਓ ਤੇ ਬਹੁਤ ਵਧੀਆ। ਚੂਹੇ ਵੀ ਦੇਖੋ ਕਿੰਨੀ ਮਜ਼ਬੂਤ ਲਾਏ ਗਏ ਆ, ਮੋਟੇ, ਜੇ ਆਪਾਂ ਕਹਿੰਦੇ ਜਿਹਨੂੰ ਚੂਹੇ ਕਹਿ ਜਾਂਦਾ ਕਿਸਾਨ, ਆਹ ਦੇਖੋ ਕਿੱਡੇ ਕਿੱਡੇ ਮੋਟੇ ਲਾਏ ਆ। ਯਾਨੀ ਕੰਪਨੀ ਨੇ ਪੂਰਾ ਤਗੜਾ ਟਰੈਕਟਰ ਬਣਾਇਆ। ਤੇ ਆਹ ਆ ਗਿਆ ਇਹਦਾ ਡਬਲ ਡਿਸਟ੍ਰੀਬਿਊਟਰ ਆ ਇਹ ਆਹ ਦੇ। ਤੇ ਇਹਦੀ ਲਿਫਟ ਸੈਂਸਿੰਗ ਬਾਰੇ ਤਾਂ ਜਿਹੜੇ ਟਰੈਕਟਰ ਨੂੰ ਵੀਰ ਚਲਾਉਂਦੇ ਆ ਉਹਨਾਂ ਨੂੰ ਪਤਾ ਹੀ ਆ। ਤੇ ਆ ਪਾਵਰ ਪਲੱਗ ਆ ਗਿਆ ਟਰਾਲੀ ਵਗੈਰਾ ਲਾਉਣ ਨੂੰ, ਜੋ ਗੰਨੇ ਵਾਲੇ ਨੂੰ ਆਪਾਂ ਪਾਵਰ ਮਿਲੂਗੀ। ਤੇ EPI ਇਹਦਾ ਹਿੱਸਾ ਆਉਂਦਾ, ਹੱਬ ਰਿਡਕਸ਼ਨ ਟੈਕਨੋਲੋਜੀ, ਤੇ ਵੀ ਮੋਟੀ ਹੱਬ, ਇਹ ਬਹੁਤ ਵਧੀਆ ਮੰਨਿਆ ਜਾਂਦਾ। ਇਹਦੇ ਨਾਲ ਟਰੈਕਟਰ ਦਬਦਾ ਨਹੀਂ, ਮੰਨ ਲਾ ਟਰਾਲੀ ਵਗੈਰਾ ਨੂੰ ਖਿੱਚ ਕੇ ਹੀ ਲੈ ਜਾਂਦਾ। ਹਿੱਸਾ ਦੇਖੋ ਤਾਂ ਸਹੀ ਤੁਸੀਂ ਕਿੱਡਾ ਮੋਟਾ, ਐਡਾ ਕਿਸੇ ਟਰੈਕਟਰ ਦਾ ਨਹੀਂ ਆਉਂਦਾ। ਤੇ ਤੇਲ ਵਿੱਚ ਡੁੱਬੀਆਂ ਹੀ ਆਪਾਂ ਨੂੰ ਬ੍ਰੇਕਾਂ ਮਿਲਦੀਆਂ ਨੇ। EPI ਦਾ ਮਤਲਬ ਹੁੰਦਾ ਹੱਬ ਰਿਡਕਸ਼ਨ ਟੈਕਨੋਲੋਜੀ। ਤੇ ਲਈ ਇਹਨੇ ਬੜਾ ਸੋਹਣਾ ਟਰੈਕਟਰ ਬਣਾਇਆ ਆ, 2024 ਮਾਡਲ ਇਹ। ਤੇ ਜੇ ਗੱਲ ਕਰੀਏ ਇਹਦੀ ਆਪਾਂ ਵਾਰੰਟੀ ਦੀ, ਲਾਸਟ ਤੇ ਤਾਂ 5 ਸਾਲ ਦੀ ਵਾਰੰਟੀ ਆਉਂਦੀ ਹੈ ਇਹਦੀ ਤੇ 500 ਘੰਟੇ ਬਾਅਦ ਹੀ ਸਰਵਿਸ ਹੁੰਦੀ ਆ ਟਰੈਕਟਰ ਦੀ। ਤੇ ਹੁਣ ਗੱਲ ਲਾਸਟ ਤੇ ਆ ਜਾਂਦੀ ਆ ਵੀ ਇਹਦਾ ਪ੍ਰਾਈਸ ਕੀ ਆ। ਇਹਦਾ ਪ੍ਰਾਈਸ ਹੈਗਾ ਕਿਸਾਨ ਵੀਰੋ, ਸੌਰੀ, 9,50,000 ਔਨ ਰੋਡ ਪ੍ਰਾਈਜ਼ ਆ ਅੱਜ ਦਾ। ਫਿਰ ਇਹ ਜ਼ਿਲ੍ਹਿਆਂ ਦੇ ਮੁਤਾਬਕ, ਸੂਬਿਆਂ ਦੇ ਮੁਤਾਬਕ ਵੱਖਰਾ ਵੱਖਰਾ ਪ੍ਰਾਈਜ਼ ਹੁੰਦਾ ਟਰੈਕਟਰਾਂ ਦਾ। ਆਹ ਜ਼ਿਲ੍ਹੇ 'ਚ ਹੋਰ ਆ, ਉਹ ਜ਼ਿਲ੍ਹੇ 'ਚ ਹੋਰ ਆ, ਉਹ ਸੂਬੇ 'ਚ ਹੋਰ ਆ, ਵੱਖਰੋ ਵੱਖਰੇ ਟੈਕਸ ਨੇ ਗੌਰਮੈਂਟ ਦੇ। ਯਾਨੀ ਇਹਦਾ ਡੇਲੀ ਪ੍ਰਾਈਜ਼ ਵਾਧਾ ਘਟਦਾ ਰਹਿੰਦਾ। ਯਾਨੀ ਅੱਜ ਦਾ ਪ੍ਰਾਈਜ਼ ਇਹਦਾ 9,50,000 ਆ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਜਿੱਥੇ ਵੀਰ ਨੂੰ ਤੁਸੀਂ 5000 ਤੇ ਪਹੁੰਚਾਤਾ, ਹੁਣ 10,000 ਤੇ ਪਹੁੰਚਾਓ। ਨਾਲੇ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਨਾ ਤੇ ਇਦਾਂ ਦੀ ਹੋਰ ਸੋਹਣੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਕਿਹੜੇ ਟਰੈਕਟਰ ਦੀ ਵੀਡੀਓ ਦੇਖਣੀ ਤੁਸੀਂ ਪਸੰਦ ਕਰਦੇ ਹੋ, ਉਹਦੀ ਆਪਾਂ ਲੈ ਕੇ ਆਵਾਂਗੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।